ਕੀ ਹਾਲ ਚਾਲ ਆ? ਠੀਕ ਠਾਕ ਹੋਵੋਗੇ। ਆਪਾਂ ਆਏ ਸੀ ਖੇਤ। ਆਹ ਦੇਖੋ ਦਰਖਤ ਕਿੰਨੇ ਨੇ ਇੱਥੇ, ਪੂਰੇ ਦਰਖਤ ਲੱਗੇ ਹੋਏ ਨੇ। ਤਰਵੈਣੀ ਤੋਂ ਵੀ ਚਰਵੈਣੀ ਹੋਈ ਪਈ ਹੈਗੀ, ਤਰਵੈਣੀ ਕਹਿੰਦੇ ਨੇ। ਪਿੱਪਲ, ਬਰੋਟਾ, ਤੂਤ ਤੇ ਹੋਰ ਕਈ, ਤੂਤ ਹੋ ਗਿਆ, ਸਪੈਦਾ ਹੋ ਗਿਆ ਤੇ ਹੋਰ ਵੀ ਇੱਕ ਦੋ ਹੋਣੇ ਨੇ ਦਰਖਤ। ਬਕਰੈਣਾਂ ਜਿਹੀਆਂ ਜਿਹੜੀਆਂ ਹੈਗੀਆਂ ਨੇ, ਇਹ ਵੀ ਹੈਗੀਆਂ ਨੇ ਵਿੱਚ ਤੇ ਕਾਫੀ ਦਰਖਤ ਨੇ। ਦੇਖੋ ਪਿੱਛੇ ਮੇਰੇ ਇੰਨੀ ਛਾਂ ਆ ਇੱਥੇ ਜਿੰਨੀ ਵੀ ਕਹਿ ਦਿਓ, ਜਿਹਨੂੰ ਤੂਤਾਂ ਵਾਲਾ ਖੂਹ ਕਹਿ ਦਿੰਦੇ ਆ। ਆਹ ਮੇਰੇ ਪਿੱਛੇ ਤੂਤ ਆ ਗਿਆ ਇੱਧਰ, ਆਹ ਦੇਖੋ ਇਹ ਤੂਤ ਆ ਗਿਆ ਤੇ ਜਾਮਣ, ਇੱਧਰ ਜਾਮਣ ਆ ਗਈ। ਆਹ ਦੇਖੋ ਉੱਪਰ ਇਹ ਜਾਮਣ ਆ ਗਈ। ਇੰਨਾ ਵਧੀਆ ਇੱਥੇ ਨਜ਼ਾਰਾ ਆਉਂਦਾ ਗਰਮੀ ਦੇ ਵਿੱਚ। ਇੱਕ ਨਾ ਜਿਵੇਂ ਕਹਿ ਦਿੰਦੇ ਆ ਕਿ ਸੰਘਣੀ ਇੰਨੀ ਛਾਂ ਆ ਜਿੰਨੀ ਵੀ ਕਹਿ ਦਿਓ। ਜਿਹਦੇ ਜਿਹਦੇ ਖੇਤ ਐ ਦਰਖਤ ਲੱਗੇ ਹੋਏ ਨੇ, ਕਮੈਂਟ ਕਰਕੇ ਜ਼ਰੂਰ ਲਿਖਿਓ ਤੇ ਦੱਸਿਓ। ਕਿੰਨਾ ਹੀ ਨਜ਼ਾਰਾ ਆਉਂਦਾ ਗਰਮੀ 'ਚ। ਹੁਣ ਤਾਂ ਲੋਕ ਦਰਖਤ ਪੱਟੀ ਜਾਂਦੇ ਨੇ, ਖੇਤਾਂ 'ਚੋਂ ਪੱਟ ਦਿੰਦੇ ਨੇ, ਯਾਰ ਰੱਖਿਆ ਕਰੋ। ਤੇ ਜਿਹੜੇ ਦਰਖਤ ਨੇ ਨਾ, ਇਹਨਾਂ ਦਾ ਤਾਂ ਇੱਕ ਸਰੂਰ ਹੀ ਹੋਰ ਆ ਆਪਣੇ ਨਾ, ਜਿਵੇਂ ਕਹਿੰਦੇ ਯਾਰੀ ਦੋਸਤੀ ਵਾਲਾ ਕੰਮ ਹੋ ਜਾਂਦਾ ਦਰਖਤਾਂ ਨਾਲ। ਇੰਨੀ ਵਧੀਆ ਛਾਂ ਦਿੰਦੇ ਨੇ, ਜੀਅ ਲੱਗਦਾ, ਜਿਵੇਂ ਤੂਤਾਂ ਵਾਲਾ ਖੂਹ ਕਹਿ ਦਿੰਦੇ ਆ ਜਾਂ ਹੋਰ ਕਹਿ ਦਿੰਦੇ ਆ। ਇੱਧਰ ਦੇਖੋ, ਆਹ ਸਾਡੇ ਖੂਹ ਹੈਗਾ ਇੱਥੇ, ਇਹ ਸਾਂਝਾ ਖੂਹ ਆ, ਇਹ ਸਾਫ਼ ਕਰਨ ਵਾਲਾ, ਜੇ ਸਾਫ਼ ਹੋ ਜੇ ਨਾ ਕਰਾਂਗੇ ਇਹਨੂੰ ਸਾਫ਼ ਕਿਸੇ ਟਾਈਮ 'ਚ। ਤੇ ਕਿਉਂ ਦੋ ਤਿੰਨ ਜਣਿਆਂ ਦਾ ਸਾਂਝਾ ਹੈਗਾ ਇਹ, ਤੌੜ ਕੇ ਇਹਨੂੰ ਕਹਿ ਦਿੰਦੇ, ਤੌੜ ਸੀ ਇਹ। ਤੇ ਇਹ ਸਾਂਝਾ ਹੈਗਾ, ਇਹ ਕਰਕੇ ਸਾਫ਼ ਤਾਂ ਬੈਠਣ ਦਾ ਹੀ ਨਜ਼ਾਰਾ ਬਹੁਤ ਆਉਂਦਾ, ਜੀਅ ਬਹੁਤ ਲੱਗਦਾ ਗਾ। ਤੇ ਤੁਹਾਨੂੰ ਦੱਸਦਾ ਗਾ ਵੀ ਆਹ ਦੇਖੋ ਕਿੰਨੇ ਦਰਖਤ ਨੇ, ਤੁਹਾਨੂੰ ਮੇਰੇ ਪਿੱਛੇ ਦਿਸ ਰਹੇ ਹੋਣਗੇ। ਦੇਖੋ ਇੱਧਰ ਹੈ, ਇਹ ਸਾਰੇ ਦਿਖਦੇ ਨੇ ਨਾ ਦਰਖਤ ਸਾਰੇ, ਦੇਖੋ ਕਿੰਨੇ ਵਧੀਆ ਦਰਖਤ ਨੇ। ਆਹ ਜਾਮਣ ਜੂਮਣ, ਜਾਮਣਾਂ ਬਹੁਤ ਲੱਗਦੀਆਂ ਨੇ। ਇੱਕ ਆਹ ਜਾਮਣਾਂ ਨਾ ਸਿਉਂਕ ਨੇ ਖਾ ਲਈਆਂ, ਆਹ ਮੈਂ ਦਿਖਾਉਣਾ ਤੁਹਾਨੂੰ। ਇਹਦੇ ਬਾਰੇ ਕੋਈ ਇਲਾਜ ਦੱਸਿਓ ਕਮੈਂਟ ਕਰਕੇ ਕੀ ਆ। ਦੇਖੋ ਇਹਨਾਂ ਦੀ ਚਮੜੀ ਆ, ਮਾਸ ਉੱਪਰਲਾ ਬਿਲਕੁਲ ਲਹਿ ਗਿਆ, ਪਰ ਫਿਰ ਵੀ ਜਾਮਣਾਂ ਬਹੁਤ ਲੱਗਦੀਆਂ ਨੇ। ਮੇਰੀ ਉਮਰ ਤੋਂ 5 ਸਾਲ 6 ਸਾਲ ਵੱਡੀਆਂ ਨੇ। ਮੇਰੀ ਉਮਰ ਵੀ 42 ਸਾਲ ਦੀ ਆ ਤੇ 5 ਸਾਲ ਵੱਡੀਆਂ ਨੇ, ਹਾਣੀ ਨੇ ਮੇਰੀਆਂ। ਤੇ ਚਲੋ ਜੀ, ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕਿੱਥੇ ਕਿੱਥੇ ਇੰਨੇ ਦਰਖਤ ਲਾਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ।